ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੇ ਝੋਲੀ ਚੁੱਕਨੇ ਕਿ ਹੁਣ ਅਕਾਲ ਤਖਤ ਵਰਸਸ ਅਕਾਲ ਤਖਤ ਦੇ ਭਗੌੜਿਆਂ ਨਾਲ ਲੜਾਈ ਆ, ਅਕਾਲ ਤਖਤ ਵਰਸਸ ਸ੍ਰੀ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਉਣ ਵਾਲਿਆਂ ਨਾਲ ਲੜਾਈ ਆ। ਅੱਜ ਉਹ ਲੋਕ ਜਿਹੜੇ ਕਹਿੰਦੇ ਅਕਾਲੀ ਦਲ ਤਾਂ ਪੰਥਕ ਪਾਰਟੀ ਓ ਨਹੀਂ ਰਹੀ, ਜਿਹੜੇ ਕਹਿੰਦੇ ਅਕਾਲ ਤਖਤ ਕੌਣ ਹੁੰਦਾ ਅਕਾਲੀਆਂ ਦੇ ਨਾਲ ਵਿੱਚ ਦਖਲ ਦੇਣ ਵਾਲਾ, ਅੱਜ ਉਹਨਾਂ ਲੋਕਾਂ ਨੂੰ ਸਬਕ ਸਿਖਾਉਣ ਦਾ ਸਮਾਂ ਸਾਡੇ ਹੱਥਾਂ 'ਚ ਆਇਆ। ਸਾਹਿਬ ਮਨਪ੍ਰੀਤ ਸਿੰਘ ਇਆਲੀ, ਜਿਹੜੇ ਸੱਜੀ ਬਾਂਹ ਦੇ ਤੌਰ ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਸੀ ਮੇਰੀ ਸੱਜੀ ਬਾਂਹ, ਬਿਕਰਮ ਕਹਿੰਦਾ ਸੀ ਮੇਰੀ ਸੱਜੀ ਬਾਂਹ, ਤੇ ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜ ਗਏ ਉਸ ਦਿਨ ਕਹਿੰਦੇ ਇਹ ਤੋਂ ਮਾੜਾ ਕੋਈ ਨਹੀਂ। ਸ੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਦੀ ਮਹਾਨ ਸਰਮੌਰ ਜਥੇਬੰਦੀ ਦੁਨੀਆ ਭਰ ਵਿੱਚ ਜਾਣੀ ਜਾਂਦੀ ਆ, ਉਸ ਮਹਾਨ ਸੰਸਥਾ ਦੇ ਫਸੀਲ ਤੋਂ 2 ਦਸੰਬਰ 2024 ਨੂੰ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਲਈ ਸਿੰਘ ਸਾਹਿਬਾਨ ਨੇ ਇੱਕ ਰੋਡ ਮੈਪ ਤਿਆਰ ਕੀਤਾ, ਇੱਕ ਨਕਸ਼ਾ ਬਣਾਇਆ, ਜੋ ਹੁਕਮ ਸੁਣਾਇਆ ਕਿ ਅੱਜ ਲੋੜ ਆ ਪਿਛਲੇ ਸਮੇਂ ਵਿੱਚ ਅਕਾਲੀ ਦਲ ਜੋ ਕਮਜ਼ੋਰ ਹੋਇਆ ਉਹਨੂੰ ਤਕੜਾ ਕਰਨ ਦੀ, ਔਰ ਤਕੜਾ ਕਰਨ ਲਈ 7 ਮੈਂਬਰਾਂ ਦੀ ਡਿਊਟੀ ਲਾਈ ਕਿ ਤੁਸੀਂ ਪੰਥ ਪ੍ਰਸਤ ਲੋਕਾਂ ਕੋਲ ਜਾ ਕੇ, ਅਕਾਲੀ ਸੋਚ ਵਾਲੇ ਲੋਕਾਂ ਕੋਲ ਜਾ ਕੇ ਭਰਤੀ ਕਰਨੀ ਆ, ਤੇ ਜਿਸ ਤਰ੍ਹਾਂ ਦੀ ਤਵੱਕੋ ਲੋਕ ਅਕਾਲੀ ਲੀਡਰਾਂ ਤੋਂ ਕਰਦੇ ਨੇ, ਆਸ ਕਰਦੇ ਨੇ ਅਕਾਲੀਆਂ ਦੇ ਲੀਡਰ ਕਿਹੋ ਜਿਹੇ ਹੋਣ, ਅਕਾਲੀਆਂ ਦੇ ਲੀਡਰਾਂ ਦਾ ਕਿਰਦਾਰ ਕਿਹੋ ਜਿਹਾ ਹੋਵੇ, ਔਰ ਅਕਾਲੀਆਂ ਦੀ ਧੌਂਸ, ਅਕਾਲੀਆਂ ਦਾ ਰੋਬ, ਅਕਾਲੀਆਂ ਦੀ ਦਹਿਸ਼ਤ ਤੇ ਅਕਾਲੀਆਂ ਦਾ ਮਾਣ ਸਤਿਕਾਰ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਮੁੜ ਕੇ ਬਹਾਲ ਹੋਵੇ, ਉਸ ਤਰ੍ਹਾਂ ਦੇ ਮੈਂਬਰ ਭਰਤੀ ਕਰਕੇ ਨਵਾਂ ਪ੍ਰਧਾਨ 6 ਮਹੀਨੇ ਦੇ ਵਿੱਚ ਚੁਣ ਕੇ ਤੁਸੀਂ ਪੰਥ ਦੀ ਜਥੇਬੰਦੀ Shiromani Akali Dal ਨੂੰ ਦਿਓ। ਸੋ ਮੈਂ ਧੰਨਵਾਦ ਕਰਦਾ ਇਹ ਮਾਣਯੋਗ Shiromani Akali Dal ਅਕਾਲ ਤਖਤ ਭਰਤੀ ਕਮੇਟੀ ਦੇ ਮਾਣਯੋਗ ਮੈਂਬਰਾਂ ਦਾ ਕਿ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਡਟ ਕੇ ਖੜੇ। ਇਹ ਕਿਸੇ ਲਾਲਚ 'ਚ ਨਹੀਂ ਆਏ, ਕਿਸੇ ਰੋਹਬ 'ਚ ਨਹੀਂ ਆਏ, ਕੇਵਲ ਤੇ ਕੇਵਲ ਸਾਰੇ ਨਿੱਜੀ ਸੰਬੰਧ ਪਰੇ ਕਰਕੇ ਪੰਥ ਦੇ ਲਈ, ਅਕਾਲ ਤਖਤ ਦੇ ਸਨਮਾਨ ਲਈ ਇਹਨਾਂ ਨੇ ਸਟੈਂਡ ਲਿਆ। 1996 ਵਿੱਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਰਾਜਨੀਤੀ ਤੋਂ ਪਿੱਛੇ ਚਲੇ ਜਾਂਦੇ ਜੇ ਉਹਨਾਂ ਦੇ ਨਾਲ ਉਸ ਸਮੇਂ ਸਾਹਿਬ ਕੁਲਦੀਪ ਸਿੰਘ ਵਡਾਲਾ ਨਾ ਖੜੇ ਹੁੰਦੇ।
ਮਤਲਬ ਐਸੇ ਪਰਿਵਾਰਾਂ ਤੇ ਦੋਸ਼ ਸ਼ੁਰੂ ਕਰਤੇ, ਐਸੇ ਲੀਡਰਾਂ ਦੇ ਵਿਰੁੱਧ ਬੋਲਣਾ ਸ਼ੁਰੂ ਕਰਤਾ। ਆ ਜਿਹੜੇ ਕਹਿ ਦਿੰਦੇ ਆ ਨਾ ਵੀ ਹੁਣ ਦੋ ਅਕਾਲੀ ਦਲ, ਦੋ ਤਾਂ ਰਹਿਣੇ ਨਹੀਂ। ਯਕੀਨ ਕਰਿਓ, ਕਿੰਨੀ ਵਾਰੀ ਅਕਾਲੀ ਦਲਾਂ ਦਾ ਭੇੜ ਪਿਆ ਤੇ ਜਦੋਂ ਵੀ ਕਿਤੋਂ ਨਿਖਰ ਕੇ ਦੁਨੀਆ ਇੱਕ ਪਾਸੇ ਖੜਦੀ ਆ ਤਾਂ ਇੱਕੋ ਪਾਰਟੀ ਬਣਦੀ ਆ। ਇਹ ਅਕਾਲੀ ਦਲ ਇੱਕ ਬਣਾਉਣਾ ਤੁਹਾਡੇ ਹੱਥ ਆ। ਅੱਜ ਤੁਹਾਡੇ ਇਕੱਠ ਨੇ, ਅੱਜ ਤੁਹਾਡੀ ਗਿਣਤੀ ਨੇ ਇਹ ਸਾਬਤ ਕਰਤਾ ਕਿ ਆਉਣ ਵਾਲੇ ਸਾਲ ਦੇ ਅੰਦਰ ਅੰਦਰ ਪੰਜਾਬ ਦੀ ਧਰਤੀ ਤੇ ਇੱਕੋ ਇੱਕ ਅਕਾਲੀ ਦਲ ਹੋਏਗਾ, ਉਹ ਹੋਏਗਾ Shiromani Akali Dal ਅਕਾਲ ਤਖਤ। ਸ੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਦੀ ਮਹਾਨ ਸਰਮੌਰ ਜਥੇਬੰਦੀ ਦੁਨੀਆ ਭਰ ਵਿੱਚ ਜਾਣੀ ਜਾਂਦੀ ਆ, ਉਸ ਮਹਾਨ ਸੰਸਥਾ ਦੇ ਫਸੀਲ ਤੋਂ 2 ਦਸੰਬਰ 2024 ਨੂੰ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਲਈ, ਆ ਬੰਦ ਕਰ ਦਿਓ ਕਾਕੇ, ਹੁਣ ਸਾਰੇ ਬਹਿ ਜਾਓ ਪਲੀਜ਼, ਬਾਅਦ ਦੇ ਵਿੱਚ ਕੋਈ ਨਾ ਹੁਣ ਸਟੇਜ ਤੇ ਆਇਓ, ਸਟੇਜ ਤੇ ਆਉਣਾ ਬੰਦ ਕਰਾ ਦੇ ਬਈ ਮੋਦੀ ਸਾਹਿਬ, ਮੋਦਗਿਲ ਜੀ ਆਪਣਾ ਬਹਿ ਜਾਓ, ਹੁਣ ਸਟੇਜ ਚੱਲਣ ਤੋਂ ਆਰਾਮ ਨਾਲ, ਬਾਅਦ ਦੇ ਵਿੱਚ। ਖਿਲਰੀ ਹੋਈ ਵੰਡੀ ਹੋਈ ਪੰਥਕ ਤੇ ਪੰਥ ਦੀ ਜਥੇਬੰਦੀ Shiromani Akali Dal ਨੂੰ ਜੋੜਨ ਲਈ ਸਿੰਘ ਸਾਹਿਬਾਨ ਨੇ ਇੱਕ ਰੋਡ ਮੈਪ ਤਿਆਰ ਕੀਤਾ, ਇੱਕ ਨਕਸ਼ਾ ਬਣਾਇਆ, ਜੋ ਹੁਕਮ ਸੁਣਾਇਆ ਕਿ ਅੱਜ ਲੋੜ ਆ ਪਿਛਲੇ ਸਮੇਂ ਵਿੱਚ ਅਕਾਲੀ ਦਲ ਜੋ ਕਮਜ਼ੋਰ ਹੋਇਆ ਉਹਨੂੰ ਤਗੜਾ ਕਰਨ ਦੀ, ਔਰ ਤਗੜਾ ਕਰਨ ਲਈ 7 ਮੈਂਬਰਾਂ ਦੀ ਡਿਊਟੀ ਲਾਈ ਕਿ ਤੁਸੀਂ ਪੰਥ ਪ੍ਰਸਤ ਲੋਕਾਂ ਕੋਲ ਜਾ ਕੇ, ਅਕਾਲੀ ਸੋਚ ਵਾਲੇ ਲੋਕਾਂ ਕੋਲ ਜਾ ਕੇ ਭਰਤੀ ਕਰਨੀ ਆ ਤੇ ਜਿਸ ਤਰ੍ਹਾਂ ਦੀ ਤਵੱਕੋ ਲੋਕ ਅਕਾਲੀ ਲੀਡਰਾਂ ਤੋਂ ਕਰਦੇ ਨੇ, ਆਸ ਕਰਦੇ ਨੇ ਅਕਾਲੀਆਂ ਦੇ ਲੀਡਰ ਕਿਹੋ ਜਿਹੇ ਹੋਣ, ਅਕਾਲੀਆਂ ਦੇ ਲੀਡਰਾਂ ਦਾ ਕਿਰਦਾਰ ਕਿਹੋ ਜਿਹਾ ਹੋਵੇ, ਔਰ ਅਕਾਲੀਆਂ ਦੀ ਧੌਂਸ, ਅਕਾਲੀਆਂ ਦਾ ਰੋਬ, ਅਕਾਲੀਆਂ ਦੀ ਦਹਿਸ਼ਤ ਤੇ ਅਕਾਲੀਆਂ ਦਾ ਮਾਣ ਸਤਿਕਾਰ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਮੁੜ ਕੇ ਬਹਾਲ ਹੋਵੇ, ਉਸ ਤਰ੍ਹਾਂ ਦੇ ਮੈਂਬਰ ਭਰਤੀ ਕਰਕੇ ਨਵਾਂ ਪ੍ਰਧਾਨ 6 ਮਹੀਨੇ ਦੇ ਵਿੱਚ ਚੁਣ ਕੇ ਤੁਸੀਂ ਪੰਥ ਦੀ ਜਥੇਬੰਦੀ Shiromani Akali Dal ਨੂੰ ਦਿਓ। ਮੈਨੂੰ ਬੜੀ ਖੁਸ਼ੀ ਆ ਕਿ 5 ਮੈਂਬਰ ਸਾਹਿਬਾਨ ਜੋ ਅੱਜ ਸਟੇਜ ਤੇ ਬੈਠੇ ਨੇ, ਸਾਡੀ ਭੈਣ ਬੀਬੀ ਜੀ ਆ ਨਾ ਸਕੇ, 4 ਬੈਠੇ ਨੇ, 2 ਅਸਤੀਫਾ ਦੇ ਗਏ। ਇਹਨਾਂ ਤੇ ਬੜੇ ਪ੍ਰੈਸ਼ਰ ਪਾਏ, ਇਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਆਹ ਇਕਬਾਲ ਸਿੰਘ ਝੁੰਦੇ ਵਰਗੇ ਨੂੰ, ਜਿਹਨੂੰ ਪੰਥ ਦਾ ਮਹਾਨ ਲੀਡਰ ਕਹਿੰਦੇ ਰਹੇ, ਝੁੰਦਾ ਕਮੇਟੀ ਦਾ ਪ੍ਰਧਾਨ ਵੀ ਬਣਾਇਆ, ਉਹਦੇ ਵਿਰੁੱਧ ਵੀ ਬਿਆਨ ਸ਼ੁਰੂ ਕਰਤੇ। ਮਨਪ੍ਰੀਤ ਸਿੰਘ ਇਆਲੀ, ਜਿਹੜੇ ਸੱਜੀ ਬਾਂਹ ਦੇ ਤੌਰ ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਸੀ ਮੇਰੀ ਸੱਜੀ ਬਾਂਹ, ਬਿਕਰਮ ਕਹਿੰਦਾ ਸੀ ਮੇਰੀ ਸੱਜੀ ਬਾਂਹ, ਤੇ ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜ ਗਏ ਉਸ ਦਿਨ ਕਹਿੰਦੇ ਇਹ ਤੋਂ ਮਾੜਾ ਕੋਈ ਨਹੀਂ।
ਸਾਹਿਬ ਗੁਰਪ੍ਰਤਾਪ ਸਿੰਘ ਜੀ ਵਡਾਲਾ, ਜਿਨ੍ਹਾਂ ਦੀ ਵਿਰਾਸਤ ਤੇ ਅਸੀਂ ਮਾਣ ਕਰ ਸਕਦੇ ਹਾਂ, ਸਵਰਗੀ ਸਾਹਿਬ ਕੁਲਦੀਪ ਸਿੰਘ ਵਡਾਲਾ। ਔਰ ਮੈਂ ਤੁਹਾਨੂੰ ਸੱਚੀ ਗੱਲ ਕਹਿਣਾ, 1996 ਵਿੱਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਰਾਜਨੀਤੀ ਤੋਂ ਪਿੱਛੇ ਚਲੇ ਜਾਂਦੇ ਜੇ ਉਹਨਾਂ ਦੇ ਨਾਲ ਉਸ ਸਮੇਂ ਸਾਹਿਬ ਕੁਲਦੀਪ ਸਿੰਘ ਵਡਾਲਾ ਨਾ ਖੜੇ ਹੁੰਦੇ। ਮਤਲਬ ਐਸੇ ਪਰਿਵਾਰਾਂ ਤੇ ਦੋਸ਼ ਸ਼ੁਰੂ ਕਰਤੇ, ਐਸੇ ਲੀਡਰਾਂ ਦੇ ਵਿਰੁੱਧ ਬੋਲਣਾ ਸ਼ੁਰੂ ਕਰਤਾ ਔਰ ਬੀਬੀ ਭਾਈ ਅਮਰੀਕ ਸਿੰਘ ਸ਼ਹੀਦ ਦੀ ਧੀ ਦੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ। ਸੋ ਮੈਂ ਧੰਨਵਾਦ ਕਰਦਾ ਇਹ ਮਾਣਯੋਗ Shiromani Akali Dal ਅਕਾਲ ਤਖਤ ਭਾਰਤੀ ਕਮੇਟੀ ਦੇ ਮਾਣਯੋਗ ਮੈਂਬਰਾਂ ਦਾ ਕਿ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਡਟ ਕੇ ਖੜੇ। ਇਹ ਕਿਸੇ ਲਾਲਚ 'ਚ ਨਹੀਂ ਆਏ, ਕਿਸੇ ਰੋਹਬ 'ਚ ਨਹੀਂ ਆਏ, ਕੇਵਲ ਤੇ ਕੇਵਲ ਸਾਰੇ ਨਿੱਜੀ ਸੰਬੰਧ ਪਰੇ ਕਰਕੇ ਪੰਥ ਦੇ ਲਈ, ਅਕਾਲ ਤਖਤ ਦੇ ਸਨਮਾਨ ਲਈ ਇਹਨਾਂ ਨੇ ਸਟੈਂਡ ਲਿਆ। ਸੋ ਅੱਜ ਮਲੇਰਕੋਟਲੇ ਦੀ ਧਰਤੀ ਤੋਂ ਇਹ ਜਿਹੜੀ ਭਾਰਤੀ ਮੁਹਿੰਮ ਦੀ ਲਹਿਰ ਉੱਠੀ, ਅੱਜ ਮੈਂ ਕਹਿ ਸਕਦਾ ਸੁਨਾਮ ਨੂੰ ਹੋ ਕੇ, ਸੰਗਰੂਰ ਨੂੰ ਹੋ ਕੇ, ਅੱਜ ਜੇ ਪਟਿਆਲੇ ਜ਼ਿਲ੍ਹੇ ਵਿੱਚ ਆਈ ਆ ਤਾਂ ਇਹ ਲਹਿਰ ਅੱਜ ਤੂਫਾਨ ਦਾ ਰੂਪ ਧਾਰਨ ਕਰ ਗਈ, ਤੂਫਾਨ ਦਾ ਰੂਪ। ਲੋਕਾਂ ਦੀ ਸ਼ਕਤੀ ਅੱਗੇ, ਲੋਕਾਂ ਦੀ ਲਹਿਰ ਅੱਗੇ, ਲੋਕਾਂ ਦੇ ਉੱਠੇ ਤੂਫਾਨ ਅੱਗੇ ਸਾਧ ਸੁਖਬੀਰ ਸਿੰਘ ਬਾਦਲ ਜੀ, ਹੁਣ ਤੁਹਾਡੇ ਇਹ ਜਿਹੜੇ ਝੋਲੀ ਚੁੱਕ ਨੇ, ਜਿਹੜੇ ਤੁਹਾਨੂੰ ਗੁੰਮਰਾਹ ਕਰਦੇ ਰਹੇ, ਉਹ ਬਹੁਤੀ ਦੇਰ ਟਿਕ ਨਹੀਂ ਸਕਣਗੇ। ਮੈਨੂੰ ਕੋਈ ਕਹਿੰਦਾ ਜੀ ਪਹਿਲਾਂ ਲੜਾਈ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਦੀ ਹੋਈ, ਟੌਹੜਾ ਸਾਹਿਬ ਨਾ ਜਿੱਤ ਸਕੇ। ਫਿਰ ਲੜਾਈ ਢੀਂਡਸਾ ਸਾਹਿਬ ਬਾਦਲ ਸਾਹਿਬ ਦੀ ਹੋਈ, ਫੇਰ ਨਾ ਜਿੱਤ ਸਕੇ। ਫਿਰ ਬ੍ਰਹਮਪੁਰਾ ਸਾਹਿਬ ਦੀ ਹੋਈ, ਫੇਰ ਨਾ ਜਿੱਤ ਸਕੇ। ਫਿਰ ਮੈਨੂੰ ਕਹਿੰਦੇ ਤੁਸੀਂ ਵੀ ਜ਼ੋਰ ਲਾ ਕੇ ਦੇਖ ਲਿਆ, ਪਹਿਲਾਂ ਸਰਬ ਹਿੰਦ ਅਕਾਲੀ ਦਲ ਬਣਾ ਲਿਆ, ਫਿਰ ਲੌਂਗੋਵਾਲ ਅਕਾਲੀ ਦਲ ਬਣਾਤਾ, ਤੁਸੀਂ ਵੀ ਫਿਰ ਨਾਲ ਰਲੇ, ਤੇ ਹੁਣ ਤੁਹਾਨੂੰ ਕਿਵੇਂ ਯਕੀਨ ਆ? ਮੈਂ ਕਿਹਾ ਉਹ ਲੜਾਈਆਂ ਤੇ ਅੱਜ ਦੀ ਲੜਾਈ ਦਾ ਫਰਕ ਆ। ਕਹਿੰਦੇ ਕੀ? ਮੈਂ ਕਿਹਾ ਉਦੋਂ ਲੜਾਈ ਸੀ ਬੰਦਿਆਂ ਦੇ ਵਿਚਕਾਰ, ਉਦੋਂ ਲੜਾਈ ਸੀ ਲੀਡਰਾਂ ਦੇ ਵਿਚਕਾਰ, ਉਦੋਂ ਲੜਾਈ ਸੀ ਦੋ ਅਕਾਲੀ ਧੜਿਆਂ ਦੇ ਵਿਚਕਾਰ। ਪਰ ਅੱਜ ਜਿਹੜੀ ਲੜਾਈ ਸ਼ੁਰੂ ਹੋਈ ਆ, ਜਿਹੜਾ ਯੁੱਧ ਸ਼ੁਰੂ ਹੋਇਆ, ਜਿਹਨੂੰ ਲੈ ਕੇ ਆ ਸਟੇਜ ਤੇ ਬੈਠੀ ਸਾਡੀ ਮਾਣਯੋਗ ਟੀਮ ਤੁਰੀ ਆ, ਇਹ ਲੜਾਈ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਆ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੇ ਝੋਲੀ ਚੁੱਕ ਨੇ। ਤੇ ਇਤਿਹਾਸ ਗਵਾਹ, ਮੈਂ ਲਾਉਣਾ ਅਸਲ 'ਚ, ਬਾਕੀ ਇਹ ਨਾਰਾ ਜ਼ੋਰ ਨਾਲ ਲੱਗਣਾ ਚਾਹੀਦਾ ਸੀ, ਕਿਉਂਕਿ ਦੁਨੀਆ ਦਾ ਇਤਿਹਾਸ ਆ, ਭਾਵੇਂ ਮੁਗਲਾਂ ਨਾਲ ਲੜਾਈ ਹੋਈ, ਭਾਵੇਂ ਅੰਗਰੇਜ਼ਾਂ ਨਾਲ ਲੜਾਈ ਹੋਈ, ਭਾਵੇਂ ਅੱਜ ਦੇ ਹਾਕਮਾਂ ਨਾਲ ਲੜਾਈ ਹੋਈ, ਆਜ਼ਾਦ ਭਾਰਤ ਦੇ ਵਿੱਚ ਜਦੋਂ ਵੀ ਲੜਾਈ ਸ੍ਰੀ ਅਕਾਲ ਤਖਤ ਸਾਹਿਬ ਦੇ ਸਰਪ੍ਰਸਤੀ ਤੋਂ ਹੋਈ, ਕੋਈ ਮੋਰਚਾ ਜਾਂ ਸੰਘਰਸ਼, ਉਦੋਂ ਹਮੇਸ਼ਾ ਜਿੱਤ ਜਿਹੜੀ ਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਚੱਲੀ ਲੜਾਈ ਦੀ ਹੋਈ ਆ। ਸੋ ਇਸ ਕਰਕੇ ਮੈਂ ਕਿਹਾ ਕਿ ਹੁਣ ਅਕਾਲ ਤਖਤ ਵਰਸਸ ਅਕਾਲ ਤਖਤ ਦੇ ਭਗੌੜਿਆਂ ਨਾਲ ਲੜਾਈ ਆ, ਅਕਾਲ ਤਖਤ ਵਰਸਸ ਸ੍ਰੀ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਉਣ ਵਾਲਿਆਂ ਨਾਲ ਲੜਾਈ ਆ। ਅੱਜ ਉਹ ਲੋਕ ਜਿਹੜੇ ਕਹਿੰਦੇ ਅਕਾਲੀ ਦਲ ਤਾਂ ਪੰਥਕ ਪਾਰਟੀ ਓ ਨਹੀਂ ਰਹੀ, ਜਿਹੜੇ ਕਹਿੰਦੇ ਅਕਾਲ ਤਖਤ ਕੌਣ ਹੁੰਦਾ ਅਕਾਲੀਆਂ ਦੇ ਨਾਲ ਵਿੱਚ ਦਖਲ ਦੇਣ ਵਾਲਾ, ਅੱਜ ਉਹਨਾਂ ਲੋਕਾਂ ਨੂੰ ਸਬਕ ਸਿਖਾਉਣ ਦਾ ਸਮਾਂ ਸਾਡੇ ਹੱਥਾਂ 'ਚ ਆਇਆ। ਵੀਰੋ, ਇਤਿਹਾਸ ਗਵਾਹ ਕਿ ਜਦੋਂ ਵੀ ਲੋਕ ਸੱਚ ਨਾਲ ਖੜੇ, ਜਦੋਂ ਵੀ ਲੋਕ ਆਪਣੀਆਂ ਮਹਾਨ ਪਰੰਪਰਾਵਾਂ, ਮਰਿਆਦਾ ਤੇ ਮਾਨਤਾਵਾਂ ਨਾਲ ਖੜੇ, ਤਾਂ ਉਹਨਾਂ ਦਾ ਵਿਰੋਧ ਕਰਨ ਵਾਲਿਆਂ ਨੂੰ ਹਮੇਸ਼ਾ ਹਾਰ ਹੋਈ ਆ। ਸੋ ਅੱਜ ਸਮਾਂ ਆ ਗਿਆ ਕਿ ਜਦੋਂ ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਖੁਰ ਰਿਹਾ, ਬਰਬਾਦ ਹੋ ਰਿਹਾ, ਤਬਾਹ ਹੋ ਰਿਹਾ, ਪੰਜਾਬ ਦੀ ਜਵਾਨੀ ਬੇਰੁਜ਼ਗਾਰ ਘੁੰਮ ਰਹੀ ਆ, ਪੰਜਾਬ ਦੀ ਕਿਸੇ ਸੜਕ ਤੇ, ਕਿਸੇ ਸਕੂਲ ਤੇ, ਕਿਸੇ ਹਸਪਤਾਲ ਤੇ ਪੈਸਾ ਲਾਉਣ ਜੋਗਾ ਸਰਕਾਰ ਕੋਲ ਪੈਸਾ ਨਹੀਂ ਰਿਹਾ। ਸਾਡੇ ਡੈਮਾਂ ਤੇ ਕਬਜ਼ਾ ਕਰ ਲਿਆ, ਸਾਡੀ ਰਾਜਧਾਨੀ ਦਾ ਹਿੱਸਾ ਖੋਹ ਕੇ ਲੈ ਗਏ, ਸਾਡਾ ਪੰਜਾਬ ਲੁੱਟਿਆ ਹੋਇਆ ਨਜ਼ਰ ਆ ਰਿਹਾ, ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ। ਔਰ ਇਸ ਬਰਬਾਦੀ ਤੇ ਤਬਾਹੀ ਦੇ ਵਿੱਚੋਂ ਅਸੀਂ ਦੇਖ ਰਹੇ ਹਾਂ ਸਾਡੀਆਂ ਸੰਸਥਾਵਾਂ ਵੱਲ। ਪਹਿਲਾ ਹੋਲਾ ਮਹੱਲਾ ਹੋਣਾ, ਜਿਸ ਹੋਲੇ ਮਹੱਲੇ ਤੇ ਨਾ ਅਕਾਲੀ ਦਲ ਦਾ ਪ੍ਰਧਾਨ, ਨਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ। ਪਹਿਲਾ ਜਨਰਲ ਇਜਲਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੋਏਗਾ। ਆ ਸਾਡੇ ਮਾਨਯੋਗ ਸਾਹਿਬ ਜਰਨੈਲ ਸਿੰਘ ਜੀ ਕਰਤਾਰਪੁਰ ਮੈਂਬਰ ਐਸਜੀਪੀਸੀ ਬੈਠੇ ਨੇ, ਔਰ ਸਾਧ ਸਤਵਿੰਦਰ ਸਿੰਘ ਜੀ ਟੌਹੜਾ ਮਾਨਯੋਗ ਮੈਂਬਰ ਐਸਜੀਪੀਸੀ ਬੈਠੇ ਨੇ, ਔਰ ਸਾਡੀ ਭੈਣ ਬੀਬੀ ਕੁਲਦੀਪ ਕੌਰ ਟੌਹੜਾ ਬੈਠੇ ਨੇ। ਔਰ ਮੈਂ ਕਹਿ ਸਕਦਾ ਕਿ ਅੱਜ ਤੱਕ ਦੇ ਇਤਿਹਾਸ ਵਿੱਚ, ਐਸਜੀਪੀਸੀ ਦੇ ਇਤਿਹਾਸ ਦੇ ਵਿੱਚ ਕੋਈ ਜਨਰਲ ਹਾਊਸ ਨਹੀਂ ਹੈ ਜਿਸ ਜਨਰਲ ਹਾਊਸ ਦੇ ਵਿੱਚ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਹਾਜ਼ਰ ਨਾ ਹੋਏ ਹੋਣ। ਕੋਈ ਐਸਾ ਜਨਰਲ ਇਜਲਾਸ ਨਹੀਂ ਜਿਸ ਜਨਰਲ ਇਜਲਾਸ ਦੇ ਵਿੱਚ ਕੋਈ ਵੀ ਤਖਤਾਂ ਦਾ ਜਥੇਦਾਰ ਨਾ ਪਹੁੰਚਿਆ ਹੋਵੇ। ਆ ਹੁਣ 28 ਤਰੀਕ ਨੂੰ ਜਿਹੜਾ ਇਜਲਾਸ ਹੋਇਆ, ਜਨਰਲ ਇਜਲਾਸ ਐਸਜੀਪੀਸੀ ਦਾ, ਕਿਸੇ ਤਖਤ ਦਾ ਜਥੇਦਾਰ ਸਾਹਿਬ ਨਹੀਂ ਪਹੁੰਚਿਆ।
ਤੇ ਨਾ ਹੈੱਡ ਗ੍ਰੰਥੀ ਸਾਹਿਬ ਪਹੁੰਚੇ, ਤੇ ਇਹ ਤੋਂ ਮਾੜੀ ਦੁਰਦਸ਼ਾ ਕੀ ਹੋ ਸਕਦੀ ਆ? ਸੋ ਵੀਰੋ, ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਆਪਾਂ ਸਾਰਿਆਂ ਨੇ ਭਰਤੀ ਮੁਹਿੰਮ ਸ਼ੁਰੂ ਕਰਨੀ ਆ। ਭਰਤੀ ਮੁਹਿੰਮ ਦਾ ਆਗਾਜ਼ ਜ਼ਿਲ੍ਹੇ ਪਟਿਆਲੇ ਦੇ ਵਿੱਚ ਰਸਮੀ ਤੌਰ ਤੇ ਭਾਵੇਂ ਅੱਜ ਸਾਡੀ ਕਮੇਟੀ ਆਈ ਆ, ਪਰ ਮੈਂ ਦੇਖਦਾ ਜਦੋਂ ਅਸੀਂ 18 ਤਰੀਕ ਤੋਂ ਹੀ ਤੁਰੇ ਸੀ ਅਕਾਲ ਤਖਤ ਸਾਹਿਬ ਤੋਂ, ਲੋਕ ਉਦੋਂ ਦੀਆਂ ਹੀ ਕਾਪੀਆਂ ਚੁੱਕੇ ਫਿਰਦੇ ਨੇ, ਲੋਕ ਉਤਾਵਲੇ ਹੋਏ ਬੈਠੇ ਨੇ, ਲੋਕ ਮਹਿਸੂਸ ਕਰ ਰਹੇ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਭਰਤੀ ਕਿਵੇਂ ਕਰੀਏ। ਬੀਬੀਆਂ ਸਾਡੀਆਂ, ਮਾਵਾਂ ਸਾਡੀਆਂ, ਮੈਂ ਦੱਸਣਾ ਚਾਹੁੰਦਾ ਸਾਗਰ ਪ੍ਰਤਾਪ ਸਿੰਘ ਵਡਾਲਾ ਜੀ, ਚੁੰਦਾ ਸਾਹਿਬ, ਆਲੀ ਸਾਹਿਬ, ਤੁਸੀਂ ਯਕੀਨ ਕਰਿਓ, ਆਹ ਕੱਲ੍ਹ ਮੈਂ ਪਾਤੜਾਂ ਜਾ ਕੇ ਆਇਆ, ਉੱਥੇ ਬੀਬੀਆਂ ਮਿਲੀਆਂ, ਉਹ ਇੱਕ ਕਾਪੀ ਸੀ ਮੇਰੇ ਕੋਲ, ਉਹ ਮੱਥੇ ਨੂੰ ਲਾਈ ਜਾਵੇ। ਮਾਂ ਬੀਬੀ ਇਹ ਤਾਂ ਕਾਪੀ ਆ, ਕੋਈ ਗੁਰੂ ਗ੍ਰੰਥ ਸਾਹਿਬ ਦਾ ਕੋਈ ਉਹ ਨਹੀਂ ਹੈ। ਕਹਿੰਦੇ ਅਕਾਲ ਤਖਤ ਸਾਹਿਬ ਦੀ ਹੈ ਜੀ। ਪਰ ਐਡਾ ਮਾਣ ਸਤਿਕਾਰ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਈ ਇੱਕ ਰਸੀਦ ਬੁੱਕ ਨੂੰ ਸਾਡੀਆਂ ਮਾਵਾਂ ਭੈਣਾਂ ਕਰ ਰਹੀਆਂ ਨੇ, ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਆ? ਸੋ ਅੱਜ ਮੈਂ ਤੁਹਾਨੂੰ ਕਹਿਣ ਆਇਆ ਕਿ ਪਟਿਆਲੇ ਜ਼ਿਲ੍ਹੇ ਦੇ ਹਮੇਸ਼ਾ ਇਤਿਹਾਸ ਰਚਿਆ, ਪਟਿਆਲੇ ਜ਼ਿਲ੍ਹੇ ਨੇ ਰਜਵਾੜਾ ਸ਼ਾਹੀ ਖਤਮ ਕੀਤੀ, ਪਟਿਆਲੇ ਜ਼ਿਲ੍ਹੇ ਨੇ ਹਮੇਸ਼ਾ ਹੱਕ ਸੱਚ ਦੀ ਲੜਾਈ ਲਈ ਜੱਦੋ ਜਹਿਦਾਂ ਵਿੱਚ ਅੱਗੇ ਹੋ ਕੇ ਹਿੱਸਾ ਪਾਇਆ। ਔਰ ਮੈਨੂੰ ਇਸ ਗੱਲ ਦਾ ਮਾਣ ਆ, ਇਹ ਸਾਹ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਨੇ, ਸਾਹ ਸੁਰਜੀਤ ਸਿੰਘ ਰੱਖੜਾ ਆਮ ਤੌਰ ਤੇ ਸੁਣਾਉਂਦੇ ਹੁੰਦੇ ਨੇ, ਮੈਂ ਵੀ ਅੱਜ ਕਹਿਣਾ, ਸਾਹ ਸੁਖਬੀਰ ਸਿੰਘ ਬਾਦਲ ਨੂੰ ਹੋਰ ਕਿਸੇ ਗੱਲ ਦਾ ਜ਼ਿਆਦਾ ਫਿਕਰ ਆ, ਹੋਰ ਕਿਸੇ ਗੱਲ ਦੀ ਜ਼ਿਆਦਾ ਚਿੰਤਾ ਕਰਦਾ। ਸਭ ਤੋਂ ਵੱਡੀ ਚਿੰਤਾ ਇਹ ਕਰਦਾ ਵੀ ਚੰਦੂਮਾਜਰਾ ਪਰਿਵਾਰ ਤੇ ਰੱਖੜਾ ਪਰਿਵਾਰ ਇਕੱਠੇ ਕਿਵੇਂ ਹੋ ਗਏ। ਲਾ ਇਸੇ ਗੱਲ ਦੀ ਨਹੀਂ ਉਹਨੂੰ ਚਿੰਤਾ ਮਾਰੀ ਜਾ ਰਹੀ ਆ। ਸੋ ਮੇਰਾ ਮਤਲਬ, ਮੈਂ ਇੱਕ ਵਾਰੀ ਮੈਨੂੰ ਉਹਦੇ ਕਿਸੇ ਬੰਦੇ ਨੇ ਵੀ ਕਿਹਾ, ਮੈਂ ਕਿਹਾ ਜਦੋਂ ਹੱਕ ਤੇ ਸੱਚ ਦੀ ਗੱਲ ਹੁੰਦੀ ਆ ਨਾ, ਫਿਰ ਛੋਟੀਆਂ ਛੋਟੀਆਂ ਵਿਰੋਧਤਾਈਆਂ ਛੱਡ ਕੇ, ਸਾਡਾ ਤਾਂ ਕੋਈ ਵਿਰੋਧ ਹੀ ਹੈ ਨਹੀਂ ਸੀ ਵੈਸੇ, ਕਿਉਂਕਿ ਇਹਨਾਂ ਦੇ ਭਰਾ ਦਰਸ਼ਨ ਸਿੰਘ ਧਾਲੀਵਾਲ ਮੇਰੇ, ਜਦੋਂ ਦਾ ਮੈਂ ਯੂਥ ਅਕਾਲੀ ਦਲ ਬਣਾਇਆ, ਮੈਂ ਪ੍ਰਧਾਨ ਬਣਿਆ, ਮੈਂ ਇੱਕ ਵਾਰੀ ਪਹਿਲਾਂ ਵੀ ਸੁਣਾਈ ਸੀ, ਸਭ ਤੋਂ ਪਹਿਲਾਂ ਪਰਚੀ ਯੂਥ ਵਿੰਗ ਦਾ ਪ੍ਰਧਾਨ ਬਣ ਕੇ ਮੈਂ ਦਰਸ਼ਨ ਸਿੰਘ ਧਾਲੀਵਾਲ ਦੀ ਕੱਟੀ ਸੀ। ਸੋ ਇਸ ਕਰਕੇ ਸਾਡੇ ਸਬੰਧ ਨੇ, ਇਹ ਠੀਕ ਆ, ਕਈ ਵਾਰੀ ਆਪਸੀ ਗੱਲਾਂ ਹੋ ਜਾਂਦੀਆਂ, ਪਰ ਅੱਜ ਅਸੀਂ ਇਕੱਠੇ ਹੋ ਕੇ ਤੁਹਾਨੂੰ ਅਪੀਲ ਕਰਨ ਆਏ ਹਾਂ ਜ਼ਿਲ੍ਹੇ ਪਟਿਆਲੇ ਦੇ ਸਮੂਹ ਵਰਕਰਾਂ ਨੂੰ ਕਿ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਜਿਹੜਾ ਆਧਾਰ ਕਾਰਡ ਆ ਉਹ ਦਿਖਾ ਲੈ ਕੇ ਉਹਦੇ ਤੇ ਆਖਰੀ 4 ਨੰਬਰ ਲਿਖ ਦਿਓ। ਜੇ ਕੋਈ ਕਹੇ ਨਾ ਮੇਰਾ ਆਧਾਰ ਕਾਰਡ ਮਿਸਯੂਜ਼ ਨਾ ਹੋ ਜੇ, ਉਹਦੇ ਆਖਰੀ 4 ਨੰਬਰ ਹੋਣ, ਉਹਨਾਂ ਨਾਲ ਵੀ ਸਰ ਜੇਗਾ, ਪਰ ਘਰ ਜਾ ਕੇ ਆਧਾਰ ਕਾਰਡ ਦਾ ਨੰਬਰ ਜ਼ਰੂਰ ਰਸੀਦ ਤੇ ਲਿਖਣਾ, ਕਾਲਮ ਬਣਿਆ ਵਾ, ਤੇ ਘਰ ਜਾ ਕੇ ਭਰਤੀ ਕਰਨੀ ਆ। ਔਰ ਬਹੁਤ ਜਲਦੀ ਇਹਨਾਂ ਦਿਨਾਂ ਦੇ ਵਿੱਚ ਹੀ, ਯਕੀਨ ਕਰਿਓ, 2-3 ਮਹੀਨੇ ਦੇ ਵਿੱਚ ਘਰ ਘਰ ਜਾ ਕੇ Shiromani Akali Dal ਅਕਾਲ ਤਖਤ ਦੀ ਮੈਂਬਰ ਤੁਸੀਂ ਬਣਾ ਦਿਓ। ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ ਕਿ 2027 ਦੇ ਵਿੱਚ Shiromani Akali Dal ਦੀ ਸਰਕਾਰ ਤੁਹਾਨੂੰ ਬਣਾ ਕੇ ਦੇਵਾਂਗੇ।
ਕਿਉਂਕਿ ਆਹ ਜਿਹੜੇ ਟੋਪੀਆਂ ਵਾਲੇ ਫਿਰਦੇ ਨੇ, ਆਪ ਵਾਲੇ ਫਿਰਦੇ ਨੇ, ਇਹਨਾਂ ਨੇ ਤਾਂ ਝੂਠ ਬੋਲ ਕੇ, ਧੋਖਾ ਦੇ ਕੇ, ਗੁੰਮਰਾਹ ਕਰਕੇ, ਵਿਸ਼ਵਾਸਘਾਤ ਕਰਕੇ ਪੰਜਾਬ ਦੀਆਂ ਭੈਣਾਂ ਨੂੰ, ਔਰਤਾਂ ਨੂੰ ਲੁੱਟਿਆ, ਨੌਜਵਾਨਾਂ ਨੂੰ ਲੁੱਟਿਆ, ਹੁਣ ਕਿਸਾਨਾਂ ਨਾਲ ਤਾਂ ਜੱਗੋਂ ਤੇਰਵੀਂ ਕੀਤੀ। ਮੈਂ 50 ਸਾਲਾਂ ਦੇ ਜੀਵਨ ਦੇ ਵਿੱਚ ਬੜੇ ਸੰਘਰਸ਼ ਲੜੇ ਨੇ। ਮੈਂ ਯਕੀਨ ਨਾਲ ਕਹਿਣਾ, ਅੱਜ ਤੱਕ ਦੇ ਦੁਨੀਆ ਦੇ ਇਤਿਹਾਸ ਦੇ ਵਿੱਚ ਕਿਸੇ ਸੰਘਰਸ਼ ਕਰ ਰਹੀ ਜਥੇਬੰਦੀ ਦੇ ਲੀਡਰ ਨੂੰ ਕਿਸੇ ਸਰਕਾਰ ਨੇ ਗੱਲਬਾਤ ਕਰਨ ਤੇ ਬੁਲਾ ਕੇ ਗ੍ਰਿਫਤਾਰ ਨਹੀਂ ਕੀਤਾ। ਪਹਿਲੀ ਸਰਕਾਰ ਆ ਜਿਹਨੇ ਗ੍ਰਿਫਤਾਰ ਕੀਤਾ। ਗਿਆਨੀ ਜੈਲ ਸਿੰਘ ਨੇ ਇੱਕ ਵਾਰੀ ਗ੍ਰਿਫਤਾਰ ਕਰ ਲਿਆ ਸੀ, ਜਦੋਂ ਮੈਂ ਪ੍ਰਧਾਨ ਸੀ ਯੂਨੀਵਰਸਿਟੀ ਸਟੂਡੈਂਟ ਯੂਨੀਅਨ ਦਾ, ਰੰਧਾਵਾ ਸਾਹਿਬ ਸੀ ਐਗਰੀਕਲਚਰ ਯੂਨੀਵਰਸਿਟੀ ਦੇ ਪ੍ਰਧਾਨ, ਉਹਨੂੰ ਰੰਧਾਵੇ ਨੂੰ ਗ੍ਰਿਫਤਾਰ ਕਰ ਲਿਆ। ਪਰ 4 ਘੰਟੇ ਦੇ ਅੰਦਰ ਅੰਦਰ MS ਰੰਧਾਵੇ ਨੇ ਕਿਹਾ ਕਿ ਜੇ ਯੂਨੀਵਰਸਿਟੀ ਨੂੰ ਮੁੰਡਿਆਂ ਨੇ ਅੱਗਾਂ ਲਾਤੀਆਂ, ਮੈਂ ਜ਼ਿੰਮੇਵਾਰ ਨਹੀਂ। ਗਿਆਨੀ ਜੀ, ਜਾਂ ਤਾਂ ਰਿਹਾ ਕਰੋ, ਨਹੀਂ ਤੁਸੀਂ ਸੰਭਾਲ ਨਹੀਂ ਸਕਣਾ। 4 ਮਹੀਨੇ 4 ਘੰਟਿਆਂ ਦੇ ਅੰਦਰ ਅੰਦਰ ਰੰਧਾਵੇ ਨੂੰ ਰਿਹਾ ਕਰਕੇ ਐਗਰੀਕਲਚਰ ਯੂਨੀਵਰਸਿਟੀ ਪਹੁੰਚਾਇਆ ਸੀ। ਸੋ ਪਹਿਲਾ ਇਤਿਹਾਸ ਆ ਜਦੋਂ ਭਗਵੰਤ ਮਾਨ ਦੀ ਸਰਕਾਰ ਨੇ ਕਿਸਾਨਾਂ ਨੂੰ ਮਤਲਬ ਧੋਖਾ ਦਿੱਤਾ ਗੱਲਬਾਤ ਤੇ ਬੁਲਾ ਕੇ, ਤੇ ਫਿਰ ਉਹਨਾਂ ਦੀਆਂ ਟਰਾਲੀਆਂ ਚੋਰੀ ਕਰ ਲਈਆਂ, ਟਰੈਕਟਰ ਚੋਰੀ ਕਰ ਲਏ, ਤੇ ਸੱਤਾਧਿਰ ਪਾਰਟੀ ਦੇ ਆਗੂਆਂ ਨੇ ਇਹ ਟਰਾਲੀਆਂ ਚੋਰੀ ਕਰਾਈਆਂ। ਜਦੋਂ ਫੜੀਆਂ ਤੇ ਕੇਸ ਦਰਜ ਕਰਤੇ ਕਿਸਾਨਾਂ ਤੇ, ਜਿਹੜੇ ਚੱਕ ਕੇ ਲੈ ਗਏ ਟਰਾਲੀਆਂ ਉਹਨਾਂ ਤੇ ਕੋਈ ਕੇਸ ਦਰਜ ਨਹੀਂ ਹੋਇਆ। ਸੋ ਅੱਜ ਐਸੇ ਹਾਲਾਤਾਂ ਦੇ ਵਿੱਚ ਜੋ ਸਮਾਂ ਲੰਘ ਰਿਹਾ ਪੰਜਾਬ ਦਾ, ਕੇਵਲ ਤੇ ਕੇਵਲ ਜੇ ਕੋਈ ਆਸ ਆ, ਕੇਵਲ ਤੇ ਕੇਵਲ ਕੋਈ ਵਿਸ਼ਵਾਸ ਆ, ਤਾਂ ਉਹਨਾਂ ਅਕਾਲੀ ਵਰਕਰਾਂ ਤੇ ਲੀਡਰਾਂ ਤੇ ਆ ਜਿਨ੍ਹਾਂ ਨੇ ਆਪਣੀ ਧੌਂਸ, ਦਹਿਸ਼ਤ, ਦਬਾਅ ਪਾ ਕੇ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਵੱਡੀਆਂ ਵੱਡੀਆਂ ਸਰਕਾਰਾਂ ਨੂੰ ਝੁਕਾਇਆ ਔਰ ਵੱਡੇ ਵੱਡੇ ਮਸਲੇ ਹੱਲ ਕਰਾਏ। ਸੋ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਚੱਲੇ ਹੋ ਔਰ ਤੁਹਾਡੀ ਇਸ ਸ਼ਕਤੀ ਨੇ, ਤੁਹਾਡੇ ਸਹਿਯੋਗ ਨੇ ਸਾਨੂੰ ਬਹੁਤ ਵੱਡੀ ਤਾਕਤ ਦੇਣੀ ਆ ਔਰ ਇਹਨੇ ਤੁਹਾਡਾ ਰਾਜ ਭਾਗ ਬਣਾ ਕੇ ਦੇਣਾ ਆ। ਜਿਹੜੇ ਕਹਿ ਦਿੰਦੇ ਆ ਨਾ ਵੀ ਹੁਣ ਦੋ ਅਕਾਲੀ ਦਲ, ਦੋ ਤਾਂ ਰਹਿਣੇ ਨਹੀਂ। ਯਕੀਨ ਕਰਿਓ ਕਿੰਨੀ ਵਾਰੀ ਅਕਾਲੀ ਦਲਾਂ ਦਾ ਭੇੜ ਪਿਆ, ਤੇ ਜਦੋਂ ਵੀ ਕਿਤੋਂ ਨਿਖਰ ਕੇ ਦੁਨੀਆ ਇੱਕ ਪਾਸੇ ਖੜਦੀ ਆ ਤਾਂ ਇੱਕੋ ਪਾਰਟੀ ਬਣਦੀ ਆ। ਇਹ ਅਕਾਲੀ ਦਲ ਇੱਕ ਬਣਾਉਣਾ ਤੁਹਾਡੇ ਹੱਥ ਆ। ਅੱਜ ਤੁਹਾਡੇ ਇਕੱਠ ਨੇ, ਅੱਜ ਤੁਹਾਡੀ ਗਿਣਤੀ ਨੇ ਇਹ ਸਾਬਤ ਕਰਤਾ ਕਿ ਆਉਣ ਵਾਲੇ ਸਾਲ ਦੇ ਅੰਦਰ ਅੰਦਰ ਪੰਜਾਬ ਦੀ ਧਰਤੀ ਤੇ ਇੱਕੋ ਇੱਕ ਅਕਾਲੀ ਦਲ ਹੋਏਗਾ, ਉਹ ਹੋਏਗਾ Shiromani Akali Dal ਅਕਾਲ ਤਖਤ। ਔਰ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਅਸੀਂ ਫੈਸਲਾ ਕੀਤਾ, ਮੈਂ ਵੀ, ਰਖੜਾ ਸਾਹਿਬ ਨੇ ਵੀ, ਜਿਹੜੇ ਅਸੀਂ ਪਹਿਲਾਂ ਆਗੂ ਟੀਮ 'ਚ ਰਹੇ ਆ, ਕਿ ਲੋਕਾਂ ਨੂੰ ਇੱਕ ਦਿਲਚਸਪੀ ਆ ਕਿ ਕੋਈ ਨਵੀਂ ਲੀਡਰਸ਼ਿਪ ਦਈਏ। ਮੈਂ ਤਾਂ ਪਹਿਲੇ ਦਿਨ ਇਹ ਕਹਿਤਾ ਸੀ ਕਿ ਮੈਂ ਕੋਈ ਚੋਣ ਨਹੀਂ ਲੜਨੀ। ਮੈਨੂੰ ਕੋਈ ਕਹਿੰਦਾ ਵੀ ਤੁਸੀਂ ਰਾਜਨੀਤੀ ਛੱਡ ਰਹੇ ਹੋ। ਮੈਂ ਚੋਣਾਂ ਲੜਨਾ ਰਾਜਨੀਤੀ ਨਹੀਂ ਹੁੰਦੀ।
ਰਾਜਨੀਤੀ ਬਿਨਾਂ ਚੋਣਾਂ ਤੋਂ ਵੀ ਲੜੀ ਜਾ ਸਕਦੀ ਹੈ। ਟੌਹੜਾ ਸਾਹਿਬ ਨੇ ਕਿਹੜੀ ਚੋਣ ਲੜੀ ਸੀ? ਪਰ ਉਹਨਾਂ ਤੋਂ ਪੁੱਛ ਕੇ ਕੋਈ ਸਰਕਾਰ ਨਹੀਂ ਸੀ ਚੱਲਦੀ। ਹਰਕ੍ਰਿਸ਼ਨ ਸੁਰਜੀਤ ਨੇ ਕਿਹੜੀ ਚੋਣ ਲੜੀ ਸੀ? ਕੋਈ ਪੁੱਛ ਕੇ ਨਹੀਂ ਸੀ ਚੱਲਦੀ। ਅਸੀਂ ਨਵੀਂ ਜਨਰੇਸ਼ਨ ਨੂੰ ਆਗੂ ਬਣਾ ਕੇ, ਅਸੀਂ ਥਾਪਣਾ ਦੇ ਕੇ ਔਰ ਅਸੀਂ ਪਿੱਠ ਪੂਰੀ ਤੇ ਪੂਰ ਕੇ ਅਸੀਂ ਇੱਕ ਨਵਾਂ ਅਕਾਲੀ ਦਲ, ਨਰੋਆ ਅਕਾਲੀ ਦਲ, ਇੱਕ ਤਾਕਤਵਰ ਅਕਾਲੀ ਦਲ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ। ਔਰ ਪੰਜਾਬ ਜਿਹੜਾ ਲੁੱਟਿਆ ਜਾ ਰਿਹਾ, ਬਰਬਾਦ ਹੋ ਰਿਹਾ, ਤਬਾਹ ਹੋ ਰਿਹਾ, ਦਿੱਲੀ ਪਰਵਾਹ ਨਹੀਂ ਕਰ ਰਹੀ, ਉਸ ਦਿੱਲੀ ਨੂੰ ਅਹਿਸਾਸ ਕਰਾਉਣਾ ਕਿ ਪੰਜਾਬ ਦੇ ਜੰਮਪਲਾਂ ਨੇ ਆਪਣੀ ਪਾਰਟੀ ਬਣਾ ਕੇ ਆਪਣੀ ਵਿਰਾਸਤ ਨੂੰ ਸੰਭਾਲ ਲਿਆ। ਸੋ ਅੱਜ ਦੇ ਤੁਹਾਡੇ ਇਸ ਭਰਵੀਂ ਮੀਟਿੰਗ ਲਈ ਮੈਂ ਜ਼ਿਲ੍ਹਾ ਪਟਿਆਲੇ ਦੇ ਸਮੂਹ ਸਰਕਲ ਜਥੇਦਾਰਾਂ ਦਾ, ਜ਼ਿਲ੍ਹੇ ਦੇ ਵਿੱਚ ਕੰਮ ਕਰਨ ਵਾਲੇ ਖਾਸ ਤੌਰ ਤੇ ਸਰਦਾਰ ਜਰਨੈਲ ਸਿੰਘ ਜੀ ਕਰਤਾਰਪੁਰ ਔਰ ਸੁਖਵਿੰਦਰ ਸਿੰਘ ਰਾਜਲਾ, ਇਹਨਾਂ ਨੇ ਪ੍ਰਧਾਨਗੀ ਕੀਤੀ ਆ। ਔਰ ਸਾਡੇ ਹਲਕਾ ਇੰਚਾਰਜ ਸਾਹਿਬਾਨ ਭਾਵੇਂ ਬਰਾੜ ਸਾਹਿਬ ਹੋਣ ਰਾਜਪੁਰੇ ਤੋਂ, ਘਨੌਰ ਤੋਂ ਭੁਪਿੰਦਰ ਸਿੰਘ ਸੇਖੂਪੁਰ ਹੋਣ, ਔਰ ਇੱਧਰ ਸ਼ਤਰਾਣਾ ਤਾਂ ਸਾਰੇ ਜਰਨੈਲਾਂ ਦਾ ਭਰਿਆ ਪਿਆ। ਔਰ ਖਾਸ ਤੌਰ ਤੇ ਸਰਦਾਰ ਸੁਰਜੀਤ ਸਿੰਘ ਰਖੜਾ ਹੋਰਾਂ ਨੇ ਬਹੁਤ ਹਿੰਮਤ ਕਰਕੇ ਔਰ ਪ੍ਰੇਰ ਕੇ ਇਸ ਇਕੱਠ ਦੇ ਵਿੱਚ ਸਾਰਾ ਪਰਿਵਾਰ ਚਰਨਜੀਤ ਤੇ ਸਾਰਿਆਂ ਨੇ ਯੋਗਦਾਨ ਪਾਇਆ। ਔਰ ਮੈਂ ਕਹਿ ਸਕਦਾ ਕਿ ਮੇਰਾ ਬੇਟਾ ਭਾਵੇਂ ਨਹੀਂ ਸੀ ਗਿਆ ਹੋਇਆ ਬਾਹਰ, ਪਰ ਸਨੌਰ ਦੇ ਵਿੱਚ ਕੋਈ ਸਰਕਲ ਐਸਾ ਨਹੀਂ ਹੋਣਾ, ਮੈਂ ਤਾਂ ਸਮਝਦਾ ਕੋਈ ਪਿੰਡ ਐਸਾ ਨਹੀਂ ਹੋਣਾ ਜਿੱਥੇ ਮੈਂ ਜਾਂ ਮੇਰਾ ਛੋਟਾ ਬੇਟਾ ਨਾ ਗਿਆ ਹੋਵੇ। ਸੋ ਰਖੜਾ ਪਰਿਵਾਰ ਤੇ ਚੰਦੂਮਾਜਰਾ ਪਰਿਵਾਰ, ਜਿਵੇਂ ਕਹਿੰਦੇ ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ। ਅਸੀਂ ਤਾਂ ਸਾਰੇ ਪਰਿਵਾਰ ਤੁਹਾਡੀ ਸੇਵਾ ਵਿੱਚ ਹੋ ਕੇ ਔਰ ਤੁਸੀਂ ਲੋਕਾਂ ਨੇ ਇਹਦਾ ਰਿਸਪਾਂਸ ਦਿੱਤਾ। ਸੋ ਅੱਜ ਦੀ ਇਹ ਸਫਲ ਮੀਟਿੰਗ ਇਸ ਗੱਲ ਦੀ ਗਵਾਹੀ ਭਰਦੀ ਆ। ਸੋ ਮੈਂ ਤੁਹਾਡਾ ਧੰਨਵਾਦ ਕਰਕੇ, ਆਉਣ ਵਾਲੀ ਸੰਗਤ ਦਾ ਧੰਨਵਾਦ ਕਰਕੇ, ਖਾਸ ਤੌਰ ਤੇ ਜਿਹੜੀ ਸਾਡੀ ਟੀਮ ਆਈ ਆ ਤੁਹਾਨੂੰ ਸੁਨੇਹਾ ਦੇਣ ਲਈ, ਜਿਨ੍ਹਾਂ ਨੇ ਤੁਹਾਨੂੰ ਆਪਣੇ ਵਿਚਾਰ ਦੱਸਣੇ ਨੇ, ਉਹਨਾਂ ਨੂੰ ਤੁਹਾਡੇ ਸਾਰਿਆਂ ਵੱਲੋਂ ਜੀ ਆਇਆਂ ਕਹਿ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।